ਮੈਂ ਪ੍ਰਤਾਪ ਬਾਜਵਾ ਹੋਰਾਂ ਦਾ ਇੰਟਰਵਿਊ ਕੀਤਾ, ਉਹ ਇੱਕ ਵੱਡੀ ਸਟੇਟਮੈਂਟ ਦਿੰਦੇ ਨੇ, ਕਹਿੰਦੇ ਜਿਨ੍ਹਾਂ ਨੇ ਹੁਣ ਐਮਪੀ ਦਾ ਇਲੈਕਸ਼ਨ ਲੜ ਲਿਆ, 2027 ਦੇ ਵਿੱਚ ਕਹਿੰਦੇ ਇਹ ਭੁੱਲ ਜਾਣ ਕਿ ਵਿਧਾਨ ਸਭਾ ਹਲਕਿਆਂ 'ਚ ਵਾਪਸ ਆ ਜਾਣਗੇ। ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ?
ਇਹ ਕਦੋਂ ਕਿਹਾ?
ਇਹ ਮੈਂ ਤੁਹਾਨੂੰ ਸੁਣਾ ਦਿੰਦਾ ਜੀ ਇਹਨਾਂ ਦਾ ਬਿਆਨ। ਸੁਖਪਾਲ ਖਹਿਰਾ ਕਹਿੰਦਾ ਮੈਂ ਭੁਲੱਥ ਨਹੀਂ ਛੱਡਣਾ। ਰਾਜਾ ਵੜਿੰਗ ਕਹਿੰਦਾ ਮੈਂ ਗਿੱਦੜਬਾਹਾ ਨਹੀਂ ਛੱਡਣਾ। ਸੁਖਜਿੰਦਰ ਰੰਧਾਵਾ ਕਹਿੰਦੇ ਮੈਂ ਆਪਦਾ ਹਲਕਾ ਨਹੀਂ ਛੱਡਣਾ। ਤੁਹਾਡੇ ਬੰਦੇ ਮੰਨ ਲਓ ਤੁਸੀਂ ਮੰਨ ਲਓ ਮੂਲਧਨ 100, ਮੰਨ ਲਓ ਮੂਲਧਨ 100, ਤੁਹਾਡੇ ਬੰਦੇ ਜਿੱਤ ਜਾਣ, ਤੁਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਹੋ ਵੀ 27 ਦੇ ਇਲੈਕਸ਼ਨ 'ਚ ਰਿਜ਼ਾਈਨ ਨਹੀਂ ਕਰਨਗੇ?
ਕਿਉਂ ਨਹੀਂ ਛੱਡਣਾ? ਮੇਰੀ ਸੁਣ। 110%। Nobody will be allowed to come back. Nobody would be allowed. ਇਹ ਚੰਗੀ ਤਰ੍ਹਾਂ ਸਮਝ ਲਓ ਇਹ ਗੱਲ। ਮੈਂ ਜਿੰਨੀਆਂ ਗੱਲਾਂ ਕਹੀਆਂ ਸੱਚ ਹੋਈਆਂ। ਜਿਹੜਾ ਪਾਰਲੀਮੈਂਟ ਚਲਾ ਗਿਆ, ਆਪਣੀ ਮਰਜ਼ੀ ਨਾਲ ਗਿਆ। 27 ਤੋਂ ਪਹਿਲੇ ਕੋਈ ਵਾਪਸ ਨਹੀਂ ਆ ਸਕਦਾ। 27 ਨਹੀਂ, ਇਸ ਤੋਂ 29 ਤੋਂ ਪਹਿਲੇ ਕੋਈ ਵਾਪਸ ਨਹੀਂ ਆ ਸਕਦਾ।
ਫਿਰ ਜਿਹੜੀ ਇਹ ਗੱਲ ਕਹਿੰਦੇ ਅਸੀਂ ਆਪਦੇ ਹਲਕੇ ਨਹੀਂ ਛੱਡਣੇ?
ਉਹ ਹਲਕੇ ਦੇ ਨਹੀਂ,
ਪ੍ਰਤਾਪ ਬਾਜਵਾ ਇਹ ਵੀ ਕਹਿ ਚੁੱਕੇ ਆ, ਪਰਿਵਾਰ ਤੋਂ ਦੋ ਬੰਦੇ ਨਹੀਂ ਲੜਨਗੇ।
ਮੇਰੀ ਗੱਲ ਸੁਣੋ, ਤੇ ਹਲਕੇ 'ਚ ਕੀ ਗੱਲ ਬੰਦੇ ਨਹੀਂ ਹੋਣਗੇ ਜੀ?
So no, I don't know Bajwa ਸਾਹਿਬ ਨੇ ਕਿਸ ਕੰਟੈਂਟ 'ਚ ਇਹ ਗੱਲ ਕਹੀ ਜਾਂ ਨਹੀਂ ਕਹੀ। ਇਸ ਵਾਰੀ ਜਦੋਂ ਪਾਰਲੀਮੈਂਟ ਸਾਨੂੰ ਲੜਾਉਣ ਦੀ ਗੱਲ ਕੀਤੀ ਜਾ ਰਹੀ ਸੀ ਰਮਨ, ਮੈਂ ਔਰ ਬਾਜਵਾ ਸਾਹਿਬ ਅੰਤਿਮ ਜਿਹੜੀ ਮੀਟਿੰਗ ਸੀਗੀ ਉਹਦੇ 'ਚ ਕੇਸੀ ਵੇਣੂਗੋਪਾਲ ਜੀ ਬੈਠੇ ਸਨ, ਦਵਿੰਦਰ ਯਾਦਵ ਜੀ ਬੈਠੇ ਸਨ। ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਕਿਹਾ ਚੁਣਾਵ ਲੜਨ ਵਾਸਤੇ। ਉਹਨਾਂ ਨੇ ਮੈਨੂੰ ਵੀ ਕਿਹਾ ਚੁਣਾਵ ਲੜਨ ਵਾਸਤੇ। ਫਿਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਤੁਸੀਂ 2027 ਦਾ ਐਮਐਲਏ ਦਾ ਚੁਣਾਵ ਵੀ ਲੜੋ, ਲੜਿਓ। ਇਹ ਗੱਲ ਮਿਸਟਰ ਬਾਜਵਾ ਦੇ ਪ੍ਰੈਜ਼ੈਂਸ ਹੋਈ ਹੈ। ਰੈਸ ਸੈਕਿੰਡ, ਮੈਂ ਕਿਸੇ ਦੀ ਗੱਲ ਨੂੰ ਕੰਟਰਾਡਿਕਟ ਨਹੀਂ ਕਰਨਾ ਐਂਡ ਇਹ ਤਾਂ ਉਦੋਂ ਦਾ ਸਮਾਂ ਦੱਸੇਗਾ ਕਿ ਕੀ ਹੋਣਾ ਹੈ ਜਾਂ ਕੀ ਨਹੀਂ ਹੋਣਾ। ਨੈਚੁਰਲੀ, ਡੈਫੀਨੇਟਲੀ ਜੋ ਪਾਰਟੀ ਫੈਸਲਾ ਕਰੇਗੀ ਉਹੀ ਹੋਏਗਾ। ਐਂਡ ਮੈਨੂੰ ਲੱਗਦਾ ਕਿ ਪਾਰਟੀ ਬਹੁਤ ਸਮਝਦਾਰ ਹੈ ਕੰਮ ਬਹੁਤ। ਹੁਣ ਪਿੱਛੇ ਜੇ ਰੇਵੰਤ ਰੈਡੀ ਸੀਗਾ, he was a member of parliament, but he contested as a ਇਹ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਵੈਸੇ ਪਾਰਟੀ ਨੇ ਨਿਰਣੇ ਕਰਨਾ ਹੈ। So nobody is supreme in the party.
ਬਿਲਕੁਲ ਠੀਕ ਹੈ।
Either Raja Warring or either PS Bajwa, either Anybody, or he said ki now it's a final this thing, nothing is final.
Or someone else.
There are decisions which
You mean to say that Pratap Bajwa is also not the final authority?
Of course. Not me, I don't. Pratap ji is a senior man and
But he can't decide ਕਿ ਟਿਕਟ ਦੇਣੀ ਹੈ ਜਾਂ ਨਹੀਂ।
He's a CLP leader, of course.
ਆਖਰੀ ਸਵਾਲ ਮੇਰਾ।
If PCC president don't decide anything, if I don't decide anything, then of course CLP don't decide anything. Both of us, ਅਸੀਂ ਆਪਦੀਆਂ ਆਪਦੇ ਪੱਖਪਾਤ ਅਸੀਂ ਦਿੰਦੇ ਆ and then party have to decide who will contest or who will not contest.